ਦੇਖੋ ਜੀ, ਆਲੇ ਦੁਆਲੇ ਸਾਰੇ ਕਿਤੇ ਝੂਟੇ ਹੀ ਝੂਟੇ ਆ ਗਏ ਨੇ। ਦੁਕਾਨਾਂ ਵੀ ਵੱਧ ਗਈਆਂ ਜਿਵੇਂ ਜਿਵੇਂ ਮੇਲਾ ਆਈ ਜਾਂਦਾ ਵਾ, ਤਿਆਰੀ ਹੋਈ ਜਾਂਦੀ ਆ। ਦੇਖੋ ਝੂਟੇ ਦੇਖੋ, ਪਿਛਲੇ ਸਾਲ ਨਾਲੋਂ ਜ਼ਿਆਦਾ ਲੱਗਦੇ ਆ ਇਸ ਵਾਰ ਝੂਟੇ। ਦੇਖੋ ਰਸ਼ ਦੇਖੋ ਹੋਣੀ ਹੋਣ ਲੱਗ ਗਿਆ, ਭੀੜ ਹੋਣ, ਜਾਮ ਲੱਗਣ ਲੱਗ ਗਿਆ। ਹਾਲੇ ਮੇਲਾ ਸ਼ੁਰੂ ਨਹੀਂ ਹੋਇਆ, ਹਾਲੇ ਮੇਲੇ ਨੂੰ ਛੇ ਦਿਨ ਰਹਿੰਦੇ ਨੇ। ਇੱਧਰ ਮੌਤ ਦਾ ਖੂਹ ਵੀ ਲੱਗ ਗਿਆ ਸੈਟਅਪ। ਕ੍ਰੇਨ ਲਾਉਂਦੀ ਹੋਈ ਦੇਖੋ, ਚੱਕਦੀ ਹੋਈ ਕ੍ਰੇਨ ਇਧਰਲੀ ਸਾਈਡ। ਚੰਡੋਲ ਲੱਗ ਗਈਆਂ, ਕਿਸ਼ਤੀਆਂ ਲੱਗ ਗਈਆਂ, ਆ ਵੀ ਚੰਡੋਲ, ਮਸ਼ੀਨਾਂ ਲੱਗੀਆਂ ਹੋਈਆਂ ਨੇ ਫਿੱਟ ਕਰਨ। ਦੇਖੋ ਤਿਆਰੀ ਚੱਲੀ ਜਾਂਦੀ ਆ ਤੇ ਜਗ੍ਹਾ ਬਿਲਕੁਲ ਨਹੀਂ ਬਸ ਤੁਹਾਨੂੰ ਦਿਖ ਰਹੀ ਕਿਤੇ ਵੀ। ਜਿਵੇਂ ਜਿਵੇਂ ਦਿਨ ਨੇੜੇ ਆਈ ਜਾਂਦੇ ਆ, ਦੁਕਾਨਾਂ, ਝੂਟੇ ਦੇਖੋ। ਪਹਿਲਾਂ ਕਿੰਨਾ ਖਾਲੀ ਪਿਆ ਸੀ, ਪਹਿਲਾਂ ਦੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਤੇ ਹੁਣ ਦੇਖੋ ਬਿਲਕੁਲ ਵੀ ਘੱਟ ਜਗ੍ਹਾ ਵਾ। ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਫੁੱਲ ਹੋ ਜਾਊਗੀ, ਸਾਰਾ ਕੁਛ ਲੱਗ ਜਾਣਾ ਵਾ। ਪਿੱਛੇ ਤੱਕ ਵੀ ਦੇਖੋ ਪੂਰਾ ਫਿੱਟ ਹੋਇਆ ਪਿਆ ਸਮਾਨ। ਦੇਖੋ ਆਹ ਜਗ੍ਹਾ ਬਚੀ ਆ, ਇਹ ਵੀ ਨਹੀਂ ਤੁਹਾਨੂੰ ਦਿਖਣੀ ਹੈਗੀ। ਪਿੱਛੇ ਦੇਖੋ ਬਿਲਕੁਲ ਭਰ ਜਾਣਾ ਇਹ ਰਸਤਾ ਆ, ਪਿੱਛੇ ਤੱਕ ਸਾਰਾ ਦੇਖੋ ਭਰਿਆ ਹੋਣਾ ਵਾ। ਦੇਖੋ ਜੀ, ਦੁਕਾਨਾਂ ਦੀ ਲੱਗਦੀਆਂ ਹੋਈਆਂ, ਤਿਆਰ ਹੁੰਦੀਆਂ ਹੋਈਆਂ, ਫਿਟਿੰਗ ਵਾਲਾ ਸਮਾਨ ਪਿਆ, ਸਾਰਾ ਫਿੱਟ ਹੋ ਜਾਣਾ ਵਾ ਇੱਕ ਦੋ ਦਿਨ ਦੇ ਵਿੱਚ। ਕੁਝ ਦੁਕਾਨਾਂ ਲੱਗ ਚੁੱਕੀਆਂ ਨੇ, ਕੁਝ ਲੱਗ ਜਾਣਗੀਆਂ। ਆ ਦੇਖੋ ਪਿੱਛੇ ਤੱਕ, ਉਹ ਪਿੱਛੇ ਵੀ ਲੱਗ ਚੁੱਕੀਆਂ ਨੇ। ਅੱਗੇ ਦਾ ਰੈਂਟ ਜ਼ਿਆਦਾ ਹੁੰਦਾ, ਪਿੱਛੇ ਦਾ ਰੈਂਟ ਘੱਟ ਹੁੰਦਾ ਵਾ।
ਦੇਖੋ ਜੀ, ਚਲੋ ਤਿਆਰੀਆਂ ਮੇਲੇ ਦੀਆਂ, ਰਹਿ ਗਏ ਥੋੜ੍ਹੇ ਦਿਨ ਮੇਲੇ ਨੂੰ ਆਉਣ ਲਈ। ਆ ਜਾਓ ਫਿਰ ਮੇਲਾ ਦਿਖਾਈਏ ਤੁਹਾਨੂੰ ਛਪਾਰ ਦਾ। ਜ਼ਿਆਦਾ ਰਸ਼ ਹੋਊਗਾ ਇਸ ਵਾਰ ਪਹਿਲਾਂ ਪਿਛਲੇ ਸਾਲ ਨਾਲੋਂ, ਕਿਉਂਕਿ ਹਰੇਕ ਸਾਲ ਵੱਧਦਾ ਹੀ ਜਾਂਦਾ ਹੁਣ। ਆਹ ਹੋਈ ਜਾਂਦੀ ਆ ਫਿਟਿੰਗ, ਦੇਖੋ ਦੁਕਾਨਾਂ ਦੀਆਂ, ਝੂਟਿਆਂ ਦੀਆਂ। ਇੱਧਰ ਵੀ ਲੱਗੀ ਜਾਂਦੀਆਂ ਨੇ, ਹੁਣ ਤਾਂ ਲੱਗੇ ਹੀ ਹੋਏ ਸੀ। ਇੱਧਰ ਜੋਤ ਆਉਂਦਾ ਹੋਇਆ। ਤੇ ਦੇਖੋ ਦੁਕਾਨਾਂ, ਤੇ ਆ ਮਾੜੀ ਆ ਗਈ ਆਪਣੀ, ਲੱਗੀ ਜਾਂਦੀਆਂ ਨੇ ਦੁਕਾਨਾਂ, ਲੱਗੀ ਜਾਂਦੀਆਂ ਨੇ। ਉਹ ਮਾੜੀ ਬੈਕ ਸਾਈਡ ਹਿੱਸਾ, ਲੜੀਆਂ ਲੱਗਣ ਲੱਗ ਗਈਆਂ। ਕੱਲ੍ਹ ਤੱਕ ਲੜੀਆਂ ਲੱਗ ਜਾਣਗੀਆਂ। ਚਮਕੂ ਕੱਲ੍ਹ ਤੋਂ ਮਾੜੀ ਫਿਰ ਦਿਖਾਵਾਂਗੇ ਤੁਹਾਨੂੰ ਕੱਲ੍ਹ ਦਾ। ਤੇ ਪਿੱਛੇ ਤੱਕ ਲੱਗ ਚੁੱਕੀਆਂ ਨੇ ਦੁਕਾਨਾਂ, ਦੇਖੋ ਰਸੂਲਪੁਰ ਨੂੰ ਰਸਤਾ ਜਾਂਦਾ ਪਿੱਛੇ ਨੂੰ, ਥੋੜ੍ਹਾ ਕੱਟ ਹੋ ਜਾਂਦਾ ਵਾ। ਤੇ ਉਹ ਪਿੱਛੇ ਤੱਕ ਦੁਕਾਨਾਂ ਚਲੇ ਜਾਣਗੀਆਂ। ਇੱਥੇ ਤੁਹਾਨੂੰ ਰਸਤਾ ਦਿਖਣਾ ਨਹੀਂ ਹੈਗਾ, ਰਸਤਾ ਦਿਖਣਾ ਨਹੀਂ ਤੁਹਾਨੂੰ, ਇੱਥੇ ਜਗ੍ਹਾ ਨਹੀਂ ਮਿਲਣੀ ਹੈਗੀ ਕਿਤੇ। ਦੇਖੋ ਇੱਥੇ ਤੱਕ। ਤੇ ਆ ਪਿਛਲਾ ਦਰਵਾਜ਼ਾ ਆ ਗਿਆ GugaMadi ਦਾ। ਤੇ ਉਹ ਦੇਖੋ ਸਾਰੀ ਜਗ੍ਹਾ ਬੁੱਕ ਹੋ ਜਾਣੀ ਆ, ਹੋਈ ਪਈ ਆ ਬੁੱਕ ਜਾਣੀ, ਰੈਲੀਆਂ ਰੂਲੀਆਂ ਪਿੱਛੇ ਹੋਣਗੀਆਂ। ਤੇ ਆਹ ਦੇਖੋ ਇਸ ਵਾਰ ਪਿੱਛੇ ਵੀ ਬੜੀਆਂ ਬੜੀਆਂ ਦੁਕਾਨਾਂ ਲੱਗ ਚੁੱਕੀਆਂ ਨੇ। ਇੱਥੇ ਤੱਕ ਉਹ ਪਿੱਛੇ ਤੱਕ ਜਾਊਗੀ, ਇੱਥੇ ਉਹ ਉਹਨੂੰ ਲਾਈਟਾਂ ਦੀ ਮੋਟਰ ਜਾ ਰਿਹਾ ਨਾ, ਉੱਥੇ ਤੱਕ ਹੋ ਜਾਣਾ ਇਹ ਸਾਰਾ। ਇੱਧਰ ਰਸੂਲਪੁਰ ਦਾ ਰਸਤਾ ਪਿੱਛੇ, ਸਾਰੀ ਜਗ੍ਹਾ ਬੁੱਕ ਹੋ ਜਾਣੀ ਆ ਜੀ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਿੰਨੇ ਕੁ ਬਹੁਤ ਜ਼ਿਆਦਾ ਤਿਆਰੀਆਂ ਹੋ ਚੁੱਕੀਆਂ ਮੇਲੇ ਦੇ, ਝੂਟੇ ਝਾਟੇ ਬਹੁਤ ਲੱਗ ਗਏ, ਜ਼ਿਆਦਾ ਭਰਿਆ ਪਿਆ ਵਾ ਤੇ ਇੱਕ ਦੋ ਦਿਨ 'ਚ ਪੂਰਾ ਭਰ ਜਾਣਾ ਵਾ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਤੇ ਅੰਦਰ ਵੀ ਦੇਖੋ ਲੜੀਆਂ, ਦੇਖੋ ਡਿਜ਼ਾਈਨ ਬਣ ਰਹੇ ਨੇ ਲੜੀਆਂ ਦੇ ਦੇਖੋ। ਤੇ ਕੱਲ੍ਹ ਤੱਕ ਚਲਾ ਦੇਣਗੇ ਲੜੀਆਂ, ਇਹ ਲੜੀਆਂ ਦੀ ਤਿਆਰੀ।
ਦੇਖੋ ਬਾਬੇ ਦੇ ਉਹ ਮੁੰਡਾ ਜਿਹੜਾ ਉੱਪਰ ਲੜੀਆਂ ਲਾਉਣ ਲੱਗਿਆ ਹੋਇਆ। ਦੇਖੋ ਲੜੀਆਂ ਖਿੱਚ ਦੀ ਤਿਆਰੀ ਲੜੀਆਂ ਦੀ, ਲਾਈਟਾਂ ਹੀ ਲਾਈਟਾਂ ਹੋ ਜਾਣੀਆਂ। ਦਿਖਾਵਾਂਗੇ ਤੁਹਾਨੂੰ ਇਹ ਵੀ ਲਾਈਟਾਂ ਦਾ ਵਲੋਗ। ਤੇ ਅੰਦਰ ਵੀ ਦੇਖੋ ਲੜੀਆਂ, ਦੇਖੋ ਡਿਜ਼ਾਈਨ ਬਣ ਰਹੇ ਨੇ ਲੜੀਆਂ ਦੇ ਦੇਖੋ। ਤੇ ਕੱਲ੍ਹ ਤੱਕ ਚਲਾ ਦੇਣਗੇ ਲੜੀਆਂ ਇਹ, ਲੜੀਆਂ ਦੀ ਤਿਆਰੀ। ਦੇਖੋ ਬਾਬੇ ਦੇ ਉਹ ਮੁੰਡਾ ਜਿਹੜਾ ਉੱਪਰ ਲੜੀਆਂ ਲਾਉਣ ਲੱਗਿਆ ਹੋਇਆ। ਦੇਖੋ ਲੜੀਆਂ ਖਿੱਚ ਦੀ ਤਿਆਰੀ ਲੜੀਆਂ ਦੀ, ਲਾਈਟਾਂ ਹੀ ਲਾਈਟਾਂ ਹੋ ਜਾਣੀਆਂ। ਦਿਖਾਵਾਂਗੇ ਤੁਹਾਨੂੰ ਇਹ ਵੀ ਲਾਈਟਾਂ ਦਾ ਵਲੋਗ। ਇੱਧਰ ਟਾਈਲਾਂ ਟੂਲਾਂ ਵੀ ਲੱਗ ਚੁੱਕੀਆਂ ਨੇ। ਉਹ ਦੁਕਾਨਾਂ, ਰੇਹੜੀਆਂ ਤਿਆਰੀਆਂ ਚੱਲਦੀਆਂ ਹੋਈਆਂ ਆ। ਤੁਸੀਂ ਆ ਜਾਓ ਆ ਮੇਲੇ ਤੇ ਆਉਣ ਲਈ ਤਿਆਰ ਹੋ ਜਾਓ। ਦੇਖੋ ਪੂਰੇ ਝੂਟੇ ਮਿਲਣਗੇ ਤੁਹਾਨੂੰ, ਝੂਟੇ ਸਭ ਕੁਝ, ਸ਼ਾਪਿੰਗ ਦੇ ਲਈ, ਖਾਣ ਪੀਣ ਦੇ ਲਈ ਸਭ ਕੁਝ ਮਿਲੂਗਾ ਇੱਥੇ। ਉਹ ਰੇਹੜੀ ਦੁਕਾਨਾਂ ਤਿਆਰ ਹੁੰਦੀਆਂ ਹੋਈਆਂ, ਉਹ ਪਿੱਛੇ ਝੂਟੇ ਦੇਖੋ, ਪਿੱਛੇ ਤੱਕ ਝੂਟੇ ਨੇ। ਦੇਖੋ ਜਿੱਥੇ ਤੁਹਾਡੀ ਨਿਗਾਹ ਜਾਂਦੀ ਆ, ਤੁਹਾਨੂੰ ਝੂਟੇ ਹੀ ਝੂਟੇ ਦੇਖਣਗੇ, ਦੁਕਾਨਾਂ ਹੀ ਦੁਕਾਨਾਂ ਦੇਖਣਗੀਆਂ। ਖੁੱਲ੍ਹ ਕੇ ਆਓ, ਖੁੱਲ੍ਹ ਕੇ ਪੈਸਾ ਉਡਾਓ ਇੱਥੇ ਮੇਲੇ 'ਤੇ ਆ ਕੇ। ਆਹ ਦੇਖੋ ਝੂਟੇ ਹੀ ਝੂਟੇ, ਕਿੱਥੇ ਤੱਕ ਦੇਖੋਗੇ ਤੁਸੀਂ ਕਹੋ ਝੂਟੇ ਹੀ ਝੂਟੇ। ਤੇ ਇੱਧਰ ਮਿਠਾਈ ਲੱਗੀ ਹੋਈ ਆ। ਤੇ ਦੇਖੋ ਉੱਥੇ, ਦੇਖੋ ਇੱਥੇ ਤੱਕ ਆ, ਤਾਂ ਉੱਥੇ ਤੱਕ ਜਾਣਾ ਵਾ ਆਪਾਂ, ਕਿੱਥੋਂ ਆਏ ਆ ਇਹਦੀ ਸਰਹੱਦ ਤੱਕ ਦਿਖਾਉਣੇ ਅੱਗੇ ਵੀ। ਦੇਖੋ ਜਿੱਥੇ ਤੱਕ ਤੁਸੀਂ ਦੇਖ ਸਕਦੇ ਹੋ।